ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewalz ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸੱਤ ਨਗ ਦਿਖਾਵਾਂਗੇ ਆਪਾਂ ਜਿਹੜੇ ਵਿਕਾਊ ਨੇ। ਉਹਨਾਂ ਵਿੱਚੋਂ ਪੰਜ ਗਾਵਾਂ ਨੇ, ਤੋਕੜ ਗੱਭਣ ਤਾਜ਼ੀਆਂ, ਵੈਰਾਈਟੀ ਸਾਰੀ ਹੋਊਗੀ, ਤੇ ਦੋ ਉਹਦੇ ਵਿੱਚ ਝੋਟੀਆਂ ਨੇ, ਮੱਝਾਂ ਕਹਿ ਲਓ। ਕੁੱਲ ਸੱਤ ਨਗ ਨੇ, ਤੁਸੀਂ ਦੇਖ ਸਕਦੇ ਹੋ। ਸਾਰੀ ਕੱਲੀ ਕੱਲੀ ਡਿਟੇਲ ਲੈ ਕੇ ਦਵਾਂਗੇ, ਵੀਡੀਓ ਐਂਡ ਤੱਕ ਦੇਖਿਓ ਤੇ ਅੱਗੇ ਬਾਈ ਦਾ ਨੰਬਰ ਵੀ ਚਲਾ ਦਾਂਗੇ। ਜਿਹੜੇ ਕਿਸੇ ਵੀਰ ਨੂੰ ਪਸੰਦ ਆਊਗਾ ਕੋਈ ਵੀ ਨਗ, ਉਹ ਆਪਣੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਨਾਂ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੈ।
ਠੀਕ ਹੈ ਜੀ।
ਫੋਨ ਨੰਬਰ ਹੈ ਨੜਿੰਨਵੇਂ ਇੱਕ ਚੁਰੰਜਾ ਛਿਆਹਠ ਸੱਤ ਤਿੰਨ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਸੱਤ ਨਗ ਲੈ ਕੇ ਆਏ ਹਾਂ, ਹਨਾ?
ਹਾਂ, ਸੱਤ ਨਗ ਲੈ ਕੇ ਆਏ ਆ, ਜਿਨ੍ਹਾਂ ਦੇ ਵਿੱਚੋਂ ਮੰਨ ਲਓ ਵੀ ਦੋ ਤਾਜ਼ੀਆਂ ਸੂਈਆਂ, ਦੋ ਵੜਾਂ ਸੂਣ ਵਾਲੀਆਂ ਨੇ ਗੱਭਣਾ, ਇੱਕ ਵਹਿੜ ਗੱਭਣ ਤੋਕੜਾ ਤੇ ਦੋ ਝੋਟੀਆਂ ਦੇ ਵਿੱਚੋਂ ਇੱਕ ਝੋਟੀ ਸੂਈ, ਇੱਕ ਸੂਣ ਵਾਲੀ।
ਹਾਂਜੀ, ਠੀਕ ਹੈ। ਠੀਕ ਹੈ, ਸਾਰੇ ਤਰ੍ਹਾਂ ਦੀ ਵੈਰਾਈਟੀ ਕੋਈ ਹੈ ਨਾ?
ਹਾਂਜੀ ਹਾਂ, ਸਾਰੇ ਤਰ੍ਹਾਂ ਦੇ ਡੰਗਰ ਆ।
ਠੀਕ ਹੈ, ਤੇ ਇਧਰੋਂ ਆਪਾਂ ਐਚ ਐਫ ਗਾਂ ਤੋਂ ਸ਼ੁਰੂ ਕਰ ਲਈਏ ਨਾ?
ਹਾਂ, ਗੱਭਣ ਵਹਿੜ ਤੋਂ ਸਟਾਰਟ ਕਰ ਲਾਂਗੇ।
ਕੀ ਡਿਟੇਲ ਹੈ ਇਹਦੀ?
ਇਹਦਾ ਦੂਜਾ ਸੂਆ ਹੈ, ਅੱਠ ਕੁ ਦਿਨ ਬਾਕੀ ਹੈ।
ਠੀਕ ਹੈ। ਠੀਕ ਹੈ।
ਪਹਿਲੇ ਸੂਏ ਦਾ ਜੋ ਦੁੱਧ ਰਿਹਾ ਹੋਇਆ ਤਾਂ ਮੰਨ ਲਓ ਵੀ ਹੁਣ ਚੰਗੇ ਸੈਕਸਰ ਤੋਂ ਗੱਭਣ ਹੋਈ ਵੀ ਆ, ਆਪ ਵੀ ਬੱਚੀ ਚੰਗੀ ਹੈ।
ਹਾਂ, ਠੀਕ ਹੈ।
ਐਤਕੀ ਤੀਹ ਲੀਟਰ ਦੀ ਉਮੀਦ ਆ, ਖੁੱਲਾ ਪਾਊਗੀ ਬੱਚੀ।
ਠੀਕ ਹੈ।
ਮੰਨ ਲਓ ਵੀ ਪਲੂਣ ਦਾ ਪਾਇਆ ਵਾ ਪੱਚੀ ਛੱਬੀ ਕਿਲੋ।
ਠੀਕ ਹੈ।
ਹਾਂਜੀ
ਤੇ ਇਸ ਵਾਰ ਮਤਲਬ ਵਧੀਆ ਚੰਗੀ ਉਮੀਦ ਆ ਗਈ।
ਹਾਂਜੀ ਹਾਂ, ਪੂਰੀ ਫੁੱਲ ਚੰਗੀ ਗਾਂ ਬਹਿੜੀ, ਬਹੁਤ ਢਾਂਚਾ ਢੂੰਚਾ ਚੰਗਾ ਵਹਿੜ ਦਾ।
ਠੀਕ ਆ। ਤੇ ਰੇਟ ਕੀ ਕਰਦੇ ਆ ਪਹਿਲਾਂ?
ਰੇਟ ਇਹਦਾ ਆਪਾਂ ਲੱਖ ਰੁਪਏ ਚੋਂ ਮਾਨਤਾਨ ਕਰ ਦਾਂਗੇ ਕੱਚੀ ਕੱਚੀ ਹੈ।
ਠੀਕ ਹੈ। ਲਓ ਜੀ ਦੋਸਤੋ, ਚੰਗੀ ਸਮੀ ਬਲੀ ਹੈ ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਹੈ। ਥਣ ਥੁਣ ਬਹੁਤ ਚੰਗੇ ਹੈਗੇ।
ਸਪੇਸ ਪੂਸ ਬਹੁਤ ਆ ਬੱਚੀ ਦੀ, ਬਹੁਤ ਸੋਹਣਾ ਢਾਂਚਾ, ਸੋਹਣੀ ਲੰਬੀ ਲੰਬੀ ਆ,
ਮੋੜ ਲਾ।
ਬਾਕੀ ਬਰੀਡ ਫੁੱਲ ਆ ਬੱਚੀ ਦੀ।
ਤੇ ਬਾਕੀ ਕੁਛ ਕੁ ਦਿਨ ਬਾਕੀ ਆ ਜੇ ਤੇ ਥਣ ਥੁਣ ਬਹੁਤ ਚੰਗੇ ਆ, ਮੋਟੇ ਥਣ ਆ।
ਹਾਂ, ਹਜੇ ਤਾਂ ਆਰਡਰ ਊਡਰ ਤਿਆਰ ਕਰਨਾ ਬੱਚੀ ਨੇ।
ਬਾਕੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਥਣਾਂ ਦੇ ਵਿੱਚ ਸਪੇਸ ਬਹੁਤ ਆ ਗਈ, ਇੱਕੋ ਜਿਹਾ ਥਣ ਆ ਜਮਾਂ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਰੇਟ ਇਹਦਾ ਕਿੰਨਾ ਦੱਸਿਆ ਸੀ?
ਇੱਕ ਲੱਖ ਚੋਂ ਮਾਨਤਾਨ ਹੋ ਜੂ ਜੀ।
ਲੱਖ ਦੇ ਵਿੱਚੋਂ ਮਾਨਤਾਨ ਹੋ ਜੂ। ਇਹ ਆ ਗਈ ਐਚ ਐਫ ਦੇ ਵਿੱਚ ਤੇ ਦੂਜੇ ਨੰਬਰ ਤੇ ਸਾਹੀਵਾਲ ਆ ਗਈ।
ਸਾਹੀਵਾਲ ਜੀ।
ਠੀਕ ਹੈ, ਇਹਦੀ ਕੀ ਡਿਟੇਲ ਆ?
ਇਹ ਤਾਂ ਮੰਨ ਲਓ ਵੀ ਛੇ ਕੁ ਦਿਨ ਬਾਕੀ ਆ, ਪਹਿਲਣ ਬੱਚੀ ਆ ਦੋਂਦੀ।
ਠੀਕ ਆ, ਦੋ ਦੰਦ
ਮਾਂ ਦਾ ਰਿਕਾਰਡ ਬਹੁਤ ਚੰਗਾ ਸੀ, ਬੱਚੀ ਵੀ ਆਪ ਜਾਣੀ ਕਿ ਵੀਹ ਤੋਂ ਬਾਹਰ ਬਾਹਰ ਦੁੱਧ ਪਾ ਦੂ। ਮਾਂ ਦਾ ਚੌਂਤੀ ਪੈਂਤੀ ਕਿਲੋ ਦਾ ਰਿਕਾਰਡ ਤੀਜੇ ਸੂਏ ਦਾ ਰਿਹਾ,
ਪਹਿਲੇ ਸੂਏ ਪਾ ਦੂ ਇੰਨਾ ਹਨਾ। ਕਿੰਨਾ ਸੀ ਮਾਂ ਦਾ?
ਚੌਂਤੀ ਕਿਲੋ ਦਾ ਰਿਕਾਰਡ ਤੀਜੇ ਸੂਏ ਦਾ।
ਤੀਜੇ ਸੂਏ ਦਾ।
ਹਾਂ, ਲੂਣ ਚੌਵੀ ਪੱਚੀ ਕਿਲੋ ਤੋਂ ਸਟਾਰਟ ਹੋਈ ਸੀ।
ਠੀਕ ਆ। ਕਿੰਨੇ ਕੁ ਦਿਨ ਰਹਿੰਦੇ ਆ ਇਹਦੇ?
ਇਹਦੇ ਪੰਜ ਕੁ ਦਿਨ ਬਾਕੀ ਆ।
ਲਓ ਜੀ ਦੋਸਤੋ, ਇਹ ਪਿਓਰ ਸਾਹੀਵਾਲ ਦੇ ਵਿੱਚ ਹੈ ਤੇ ਮਾਂ ਦਾ ਰਿਕਾਰਡ ਚੰਗਾ ਗਾ, ਚੰਗੀ ਸੰਭੀ ਬਲੀ ਹੈ।
ਨਾ ਪੁੱਤ ਆ ਜਾ ਪੁੱਤ ਆ ਜਾ।
ਤੇ ਬਾਕੀ ਤੁਸੀਂ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਹੈ। ਇੱਕ ਪਾਸੇ ਥੋੜੀ ਜਿਹੀ ਭਲੂਣ ਆ ਗਈ।
ਉਹ ਤਾਂ ਹੁਣ ਬਾਦੀ ਪਾਉਣ ਲੱਗੀ, ਫਿਰ ਤਿਆਰੀ ਚ ਆ ਗਈ ਨਾ ਬੱਚੀ।
ਤੇ ਬਾਕੀ ਥਣਾ ਦਾ ਸਾਈਜ਼ ਬਹੁਤ ਵਧੀਆ ਹੈਗਾ, ਕੁਛ ਕੁ ਦਿਨ ਰਹਿੰਦੇ ਆ ਤੇ ਬਹੁਤ ਸੋਹਣੀ ਸਾਫ ਸੁਥਰੀ ਸਾਹੀਵਾਲ ਆ ਗਈ, ਬਹੁਤ ਚੰਗੀ ਹੈਗੀ।
ਹਾਂ, ਬਾਕੀ ਬੱਚੀ ਪਲਾਈ ਪਲੂਈ ਬਹੁਤ ਆ ਬੱਚੀ। ਹਾਂਜੀ, ਹੌਲੀ ਪੁੱਤ।
ਤੇ ਬਾਕੀ ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈ ਤੇ ਚੰਗੀ ਸੰਭੀ ਬਲੀ ਹੈ। ਇਹਦਾ ਰੇਟ
ਇਹਦਾ ਪਚਾਸੀ ਹਜ਼ਾਰ ਤੋਂ ਕਰ ਦਾਂਗੇ ਮਾਨਤਾਨ।
ਇਹਦਾ ਪਚਾਸੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਆ, ਚੰਗੀ ਆ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ, ਸਾਫ ਸੁਥਰੀ ਆ ਪੂਰੀ। ਫਿਰ ਵੀ ਅੱਗੇ ਤਸੱਲੀ ਤੁਸੀਂ ਕਰਨੀ ਹੈ। ਤੀਜੇ ਨੰਬਰ ਵਾਲੀ ਬਾਈ
ਇਹ ਦੂਜੇ ਸੂਏ ਵਾਸਤੇ ਗੱਭਣ ਸਵਾ ਤਿੰਨ ਮਹੀਨਿਆਂ ਦੀ, ਚੌਦਾਂ ਲੀਟਰ ਦੁੱਧ ਹੈ ਜੀ।
ਚੈੱਕ ਪਾਸ ਆ?
ਹਾਂਜੀ ਹਾਂ, ਚੈੱਕ ਪਾਸ ਆਪਣੀ ਕਰਾਈ ਵੀ, ਅਗਲਾ ਕਰਾ ਲੇ।
ਠੀਕ ਆ, ਅਗਲਾ ਤਸੱਲੀ ਕਰਕੇ ਲੈ ਜਾਓ।
ਹਾਂ, ਅੱਗੇ ਸੈਕ ਤੋਂ ਗੱਭਣ ਹੈਗੀ, ਸੈਕਸਰ ਤੋਂ ਆਪ ਹੈਗੀ ਹੈਗੀ ਸੋਮੈਨ ਦੀ।
ਠੀਕ ਆ, ਆਪ ਸਨੋਮੈਨ ਦੀ ਹੈ।
ਹਾਂਜੀ ਹਾਂਜੀ, ਸੈਕਸ ਲੱਗਾ।
ਠੀਕ ਆ, ਸੈਕਸ਼ਨ ਲੱਗਿਆ ਵਾ। ਠੀਕ ਆ।
ਆ ਜਾ ਪੁੱਤ।
ਲਓ ਵੀ ਦੋਸਤੋ, ਅੱਗੇ ਤਸੱਲੀ ਤੁਸੀਂ ਕਰਨੀ ਆ। ਕਿੰਨੇ ਟਾਈਮ ਲਈ ਦੱਸਿਆ ਸੀਗਾ?
ਸਵਾ ਤਿੰਨ ਮਹੀਨੇ ਦੀ।
ਸਵਾ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਤੇ ਆਪ ਤੁਸੀਂ ਚੈੱਕ ਕਰਾ ਕੇ ਲਿਜਾ ਸਕਦੇ ਹੋ, ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਰਹਿੰਦਾ ਹੈਗਾ। ਇੱਥੋਂ ਆਦੀ ਫੁੱਲ ਤਸੱਲੀ ਕਰਕੇ ਲੈ ਜਾਓ। ਚੌਦਾਂ ਲੀਟਰ ਦੁੱਧ ਆ ਤੇ ਉਹ ਤੁਸੀਂ ਮਿਣ ਕੇ ਲਿਜਾ ਸਕਦੇ ਹੋ।
ਹਾਂਜੀ, ਸਭ ਕੁਝ ਓਕੇ ਰਿਪੋਰਟ ਹੈ, ਚੁਆਈ ਜੂ ਇੱਕ ਨੰਬਰ ਹੈ।
ਥਣਾ ਥੁਣਾ ਨੂੰ ਓਕੇ ਆ,
ਬਾਕੀ ਦੁੱਧ ਆਪਦਾ ਮਿਣ ਕੇ ਫੇਸ ਲੰਬਾਈ ਲੰਬੂਈ ਬੱਚੀ ਦੀ ਤੇ ਕੱਦ ਕੁੱਦ ਬਹੁਤ ਸੋਹਣਾ ਬੱਚੀ ਦਾ।
ਫੇਸ ਦੇਖ ਸਕਦੇ ਹੋ ਬਹੁਤ ਸੋਹਣਾ ਹੈਗਾ, ਪ੍ਰਿੰਟ ਬਹੁਤ ਚੰਗਾ ਤੇ ਆਰਡਰ ਸੋਹਣਾ, ਥਣਾ ਦਾ ਸਾਈਜ਼ ਬਹੁਤ ਵਧੀਆ ਹੈਗਾ
ਬਾਕੀ ਦੁੱਧ ਹੁਣ ਸੱਜਰਾਂ ਦੇ ਨੇੜੇ ਲਈ ਫਿਰਦੀ ਹੈ।
ਤੇ ਬਾਕੀ ਸਾਫ ਸੁਥਰੀ ਆ ਤੇ ਬਾਕੀ ਦੁੱਧ ਵੀ ਚੰਗਾ ਹੈਗਾ।
ਹਾਂਜੀ,
ਤੇ ਤਸੱਲੀ ਇਹਦੀ ਅੱਗੇ ਤੁਸੀਂ ਕਰਨੀ ਹੈ ਤੇ ਚੈੱਕ ਕਰਾ ਕੇ ਤੁਸੀਂ ਲਿਆ ਸਕਦੇ ਹੋ।
ਇਹਦਾ ਆਪਾਂ ਪੈਂਹਠ ਹਜ਼ਾਰ ਰੁਪਏ ਚ ਮਾਨਤਾਨ ਕਰ ਦਾਂਗੇ।
ਪੈਂਹਠ ਚ ਮਾਨ ਮਾਨਤਾਨ ਹੋ ਜੂ ਇਹਦਾ।
ਹਾਂਜੀ,
ਠੀਕ ਆ, ਬੱਚਾ ਤਾਂ ਨਹੀਂ ਹੈਗਾ ਹਨਾ?
ਨਹੀਂ ਬੱਚਾ ਹੈ ਨਹੀਂ।
ਠੀਕ ਆ। ਇਸ ਤੋਂ ਬਾਅਦ ਆ ਗਈ Jersey
ਚੌਥਾ ਨੰਬਰ।
ਚੌਥੇ ਨੰਬਰ ਤੇ, ਇਹਦੀ ਕੀ ਡਿਟੇਲ ਆ ਗਈ?
ਹਾਂਜੀ, ਇਹ ਪਲੂਣ ਸੂਈ ਵੀ ਆ, ਅੱਜ ਨੌਵਾਂ ਕੁ ਦਿਨ ਆ ਮੰਨ ਲਓ ਸੂਈ ਨੂੰ।
ਠੀਕ ਆ।
ਹੁਣ ਬਾਈ ਲੀਟਰ ਦੁੱਧ ਦੇ ਤਿਆਰ ਹੈ।
ਅੱਛਾ, ਬਾਈ ਲੀਟਰ ਤਿਆਰ ਆ ਜਮਾ।
ਟੌਪ Jersey ਆ, ਵਧੀਆ ਜਮਾ ਚੁਆਈ ਦਾ ਇੱਕ ਸੌ ਇੱਕ ਪਰਸੈਂਟ ਜਮਾ ਜਮਾ ਲੈ ਇੱਕ ਆਰਡਰ ਦੀ ਆ।
ਠੀਕ ਆ, ਕੰਡਾ ਲਾ ਕੇ ਲੈ ਜੇ ਕੋਈ। ਠੀਕ ਆ, ਤੇ ਬਾਕੀ ਸਾਫ ਸੁਥਰੀ ਆ ਨਾ। ਤੇ ਬੱਚਾ
ਹਾਂ, ਬਾਕੀ ਬੱਚੀ ਪਲੂਣਾ ਬੱਚਾ ਹੀ ਮਗਰ।
ਮਗਰ ਬੱਚਾ।
ਹਾਂਜੀ
ਠੀਕ ਆ, ਦੰਦੋਂ ਦੇਖੀ ਹੈ?
ਹਾਂ, ਚੌਕੀ ਚੌਕੀ।
ਚਾਰ ਦੰਦ ਆ।
ਹਾਂ, ਪਲੂਣ ਸੂਈ ਆ, ਦੁੱਧ ਸਤਾਈ ਅਠਾਈ ਕਿਲੋ ਦੁੱਧ ਪਾ ਦੂ ਬੱਚੀ।
ਲਓ ਵੀ ਦੋਸਤੋ, ਪਿਓਰ Jersey ਆ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਕੱਦ ਵੀ ਚੰਗਾ ਜਿਸ ਹਿਸਾਬ ਤੇ Jersey ਦਾ ਹੁੰਦਾ। ਬਾਕੀ ਅਡਰ ਬਹੁਤ ਚੰਗਾ ਹੈਗਾ ਇਹਦਾ, ਕੰਪੈਕਟ ਆਰਡਰ ਹੈਗਾ।
ਕੱਦ ਤਾਂ ਤੂੰ ਇਹ ਮੰਨ ਲੈ ਪਲੂਣ ਦੇ ਹਿਸਾਬ ਨਾਲ ਚੈਫਰ ਦਾ ਕੱਦ, ਛੋਟੀ ਜੀ ਨਹੀਂ,
ਬਾਕੀ ਬੈਕ ਨੂੰ ਵੀ ਚੰਗਾ ਤੇ ਬਾਕੀ ਤੁਹਾਨੂੰ ਤੋਰ ਤੋਂ ਵੀ ਅੰਦਾਜ਼ਾ ਲੱਗਦਾ ਹੋਣਾ ਹਨਾ ਵੀ ਲੱਤਾਂ ਚੌੜੀਆਂ ਕਰ ਕਰ ਤੁਰਦੀ ਹੈ। ਤੇ ਬਾਕੀ ਇਧਰੋਂ ਤੁਸੀਂ ਅਡਰ ਦੇਖ ਸਕਦੇ ਹੋ, ਮੂਹਰ ਨੂੰ ਵੀ ਬਹੁਤ ਆ ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਆ। ਥਣਾਂ ਦਾ ਸਾਈਜ਼ ਬਹੁਤ ਵਧੀਆ, ਰੰਗ ਪ੍ਰਿੰਟ ਬਹੁਤ ਵਧੀਆ,
ਇਸ ਵਾਲੀ ਆ। ਚੁਆਈ ਚੂਈ ਬੜੀ ਚੰਗੀ, ਇੱਕ ਨੰਬਰ ਚੁਆਈ ਆ, ਠੰਡੀ ਸੀਲ ਹੈ,
ਚੰਗੀ ਸੰਭੀ ਪਲੀ ਹੈਗੀ ਤੇ ਪੂਰੀ ਸਾਫ ਸੁਥਰੀ ਸੋਹਣੀ Jersey ਹੈ।
ਮੋਟੀ ਚੁਆਈ ਹੈ। ਹਾਂ
ਤੇ ਬਾਕੀ ਇਹਦੀ ਫੈਟ ਫੂਡ ਵੀ ਚੰਗੀ ਆਉਂਦੀ ਹੈ।
ਹਾਂਜੀ ਹਾਂਜੀ, ਬਾਕੀ ਦੁੱਧ ਉਮੀਦ ਹੈ ਪੰਜ ਚਾਰ ਕਿਲੋ ਹੋਰ ਵਧਣਾ ਬੱਚੀ ਨੇ।
ਠੀਕ ਹੈ।
ਤੇ ਪੂਰੀ ਚੰਗੀ Jersey ਹੈ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ, ਜਿੰਨਾ ਦੁੱਧ ਦੱਸਿਆ ਤੇ ਉਹ ਨਾਪ ਦਾ ਤੁਸੀਂ ਤਸੱਲੀ ਕਰਕੇ ਲਿਆ ਸਕਦੇ ਹੋ। ਬਾਕੀ ਦੁੱਧ ਸੇਵਾ ਤੇ ਵੀ ਹੁੰਦਾ, ਦੁੱਧ ਹੋਰ ਵੀ ਵੱਧ ਸਕਦੀ ਹੈ। ਲੈ ਜਾ।
ਮੁੱਲ ਇਹਦਾ ਇੱਕ ਲੱਖ ਤੇ ਪੱਚੀ ਹਜ਼ਾਰ ਰਹੂਗਾ।
ਇੱਕ ਪੱਚੀ ਮਾਨਤਾਨ ਹੋ ਜਾਊ।
ਹਾਂਜੀ ਹਾਂਜੀ, ਆ ਜਾ ਪੁੱਤ।
ਠੀਕ ਹੈ, ਇੱਕ ਪੱਚੀ ਦੇ ਵਿੱਚ ਦੋਸਤੋ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈ। ਬੱਚਾ ਇਹਦਾ ਬੱਚਾ ਮੂਹਰੇ ਦੇਖ ਸਕਦੇ ਹੋ ਤੁਸੀਂ ਖੜਾ। ਤੇ ਉਸ ਤੋਂ ਬਾਅਦ ਬਾਈ ਪੰਜਵੇਂ ਨੰਬਰ ਤੇ
ਇਹ Jersey ਦੇ ਵਿੱਚ cross ਆ ਗਈ, ਪੰਜ ਕੁ ਦਿਨ ਦੀ ਸੂਈ ਹੈ, ਮਗਰ ਬੱਚੀ ਇਹਦੇ ਬਲੈਕ ਕਲਰ ਦੀ।
cross ਆ ਗਈ ਹੈ ਨਾ। ਕਿੰਨੇ ਦਿਨ ਹੋ ਗਏ?
ਪੰਜ ਕੁ ਦਿਨ ਹੋ ਗਏ ਸੂਈ ਨੂੰ। ਉੱਠ ਪੁੱਤ, ਮਗਰ ਬੱਚੀ ਹੈ ਜੀ।
ਠੀਕ ਹੈ, ਮਗਰ ਬੱਚੀ ਹੈ। ਠੀਕ ਹੈ, ਇਹਦੇ ਮਗਰ ਬੱਚੀ ਦੋਸਤੋ ਤੁਸੀਂ ਦੇਖ ਸਕਦੇ ਹੋ।
ਦੁੱਧ ਇਸ ਟਾਈਮ ਪੰਦਰਾਂ ਕਿਲੋ ਤਿਆਰ ਹੈ।
ਪੰਦਰਾਂ ਲੀਟਰ ਤਿਆਰ ਹੈ।
ਹਾਂ, ਚੋ ਸਕਦਾ ਲੈ ਜਮਾ ਜਮਾ ਫੁੱਲ ਤਸੱਲੀ ਕਰੇ।
ਠੀਕ ਆ, ਤਸੱਲੀ ਕਰਕੇ ਲੈ ਜੇ ਅਗਲਾ। ਠੀਕ ਹੈ, ਕਿਵੇਂ ਆ ਚੋਣ ਜਾਣ ਚ?
ਦੂਜਾ ਸੂਆ ਗਈ, ਇੱਕ ਨੰਬਰ ਚੋਣ ਆ, ਠੰਡੀ ਸੀਲ ਆ, ਬੱਚਾ ਛੱਡਣ ਦੀ ਲੋੜ ਨਹੀਂ।
ਠੀਕ ਹੈ, ਬਿਨ ਬੱਚੇ ਦੀ ਵਲ ਪੈਂਦੀ ਹੈ।
ਹਾਂ, ਬਿਨਾਂ ਬੱਚੇ ਤੋਂ ਨਿਆਣਾ ਪਾਓ ਬਹਿ ਜਾਓ।
ਠੀਕ ਹੈ।
ਦੁੱਧ ਦੇ ਦੂਗੀ ਬਾ ਅਠਾਰਾਂ ਉੱਨੀ ਕਿਲੋ।
ਲਓ ਵੀ ਦੋਸਤੋ, ਜਿੰਨਾ ਦੁੱਧ ਤਿਆਰ ਆ ਉਹ ਤੁਸੀਂ ਆਪਦੀ ਤਸੱਲੀ ਕਰਕੇ ਲਿਆ ਸਕਦੇ ਹੋ। cross ਦੇ ਵਿੱਚ ਪੈਂਦੀ ਹੈ।
ਹਾਂ, ਆ ਜਾ ਪੁੱਤ।
ਤੇ ਰੇਟ ਇਹਦਾ
ਇਹ ਸਤਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ,
ਸਤਵੰਜਾ ਹਜ਼ਾਰ ਦੇ ਵਿੱਚੋਂ ਤੁਹਾਡਾ ਮਾਣ ਤਾਣ ਹੋ ਜਾਊਗਾ।
ਪਰ ਇੱਕ ਗੱਲ ਹੈ ਵੀ ਮੈਂ ਡੂਢ ਲੱਖ ਵਾਲੀ ਰੀਸ ਨਹੀਂ ਕਰਦੀ ਇਹਦੀ।
ਤੇ ਠੀਕ ਆ,
ਬਾਕੀ ਪਿੱਛੇ ਜਾਨਵਰ ਚੰਗਾ, ਜੇ ਮੂਹਰੇ ਗਰਮੀ ਗਰਮੀ ਗੁਰਮੀ ਦੀ ਰੁੱਤ ਤੇ ਸਾਰਾ ਕੁਝ ਇੱਕ ਨੰਬਰ ਰਹੂਗੀ।
ਫੈਟ ਫੈਟ ਵੀ ਵਧੀਆ ਹੋਦੀ ਹੈ ਨਾ, ਗਰਮੀ ਨਹੀਂ ਮਨਾਉਂਦੀ, ਬਾਕੀ ਫੈਟ ਚੰਗੀ ਹੋਣੀ ਆ ਨਾ।
ਹਾਂ, Jersey ਤੇ ਸਾਹੀਵਾਲ ਦੇ ਵਿੱਚ ਮਿਕਸ ਆ ਗਈ।
ਠੀਕ ਆ,
ਸਾਊ ਸੀਲ ਚੰਗੀ ਆ, ਮਤਾ ਮੁਤਾ ਚੰਗਾ, ਨਵਾਂ ਹਾਣਾ, ਬਾਕੀ ਮਗਰ ਜਾਨਵਰ ਚੰਗਾ ਲੈ, ਸੋਹਣਾ ਆਰਡਰ ਪੱਲੇ ਦੀ ਹੈਗੀ ਐ, ਫਿਕਸ ਆਰਡਰ ਆ, ਕੋਈ ਐ ਨਹੀਂ, ਸਭ ਕੁਝ ਓਕੇ ਆ।
ਥਣਾ ਥਣਾ ਨੂੰ ਓਕੇ ਆ।
ਮਹ ਐਨ ਅਗਲਾ ਭਰਾ ਕੇ ਲਿਜਾਵੇ।
ਫੇਸ ਦੇਖ ਸਕਦੇ ਹੋ ਬਹੁਤ ਸੋਹਣਾ ਗਾ। ਠੀਕ ਆ, ਬਾਕੀ ਅਗਲਾ ਤਸੱਲੀ ਕਰਕੇ ਲੈ ਜੇ ਅਗਲਾ।
ਇਹ ਤਾਂ ਥੋੜੇ ਜਿਹੇ ਆਪਣੇ ਨੁਹਾਈ ਨੁਹਾਈ ਅੱਜ ਸਾਂ ਜੀ ਰਹਿੰਦੀ ਆ, ਤਾਂ ਕਰਕੇ ਆ ਸਾਲਾ ਮਾਰਦੀ ਆ ਬੱਚੀ।
ਤੇ ਰੰਗ ਪ੍ਰਿੰਟ ਵੀ ਸੋਹਣਾ ਗਾ,
ਪੂਰੀ ਚੰਗੀ ਚੀਜ਼ ਆ, ਅੱਗੇ ਨੂੰ ਵੀ ਵਧਣ ਵਾਲੀ ਆ।
ਲੈ ਜਾਓ। ਬਾਕੀ ਹੁਣ ਥਣ ਦਿਖਾ ਦਿੰਦੇ ਆਪਾਂ, ਮੂਹਰਲੇ ਨਾਲ ਮੂਹਰਲਾ ਇੱਕੋ ਜਿਹਾ ਤੇ ਪਿਛਲੇ ਨਾਲ ਪਿਛਲਾ ਇੱਕੋ ਜਿਹਾ।
ਭਾ ਵੀ ਤੋਕੜਾਂ ਦਾ ਆ ਗਿਆ।
ਤੇ ਬਾਕੀ ਤਸੱਲੀ ਤੁਸੀਂ ਕਰਨੀ ਆ।
ਆ ਜਾ ਪੁੱਤ, ਆ ਜਾ, ਆ ਜਾ।
ਉਸ ਤੋਂ ਬਾਅਦ ਬਾਈ ਆਹ ਇਹਦੀ ਕੀ ਡਿਟੇਲ ਆ ਮੱਝ ਦੀ?
ਇਹਦੇ ਪੰਜ ਕੁ ਦਿਨ ਬਾਕੀ ਹੈ, ਤੀਜਾ ਸੂਆ।
ਛੇਵੇਂ ਨੰਬਰ ਤੇ ਪੰਜ ਦਿਨ ਪੰਜ ਦਿਨ ਰਹਿੰਦੇ ਆ।
ਹਾਂ, ਪੰਜ ਦਿਨ ਬਾਕੀ ਆ। ਪਤਾ ਫਿਰ ਪਸ਼ੂ ਦਾ ਪਤਾ ਨਹੀਂ ਹੁੰਦਾ, ਡੰਗ ਦਿਹਾੜੀ ਪਹਿਲਾਂ ਮਗਰੋਂ ਵੀ।
ਸਹੀ ਗੱਲ ਆ।
ਤਸੱਲੀ ਬਖਸ਼ ਚੀਜ਼ ਆ, ਪੂਰੀ ਇੱਕ ਨੰਬਰ ਹੈ। ਡਾਂਗਾ ਜੰਡਾ ਲੈ ਝੋਟੀ ਦਾ ਦੁੱਧ ਪੰਦਰਾਂ ਸੋਲਾਂ ਕਿਲੋ ਇੱਕ ਹੀ ਖੁੱਲਾ ਪਾ ਦੂ, ਯਾਨੀ ਕਿ ਚੌਦਾਂ ਲੀਟਰ ਦੁੱਧ ਪਿਛਲੇ ਸੂਏ ਦਾ ਰਿਹਾ।
ਠੀਕ ਆ,
ਇੱਥੋਂ ਪਿੰਡੋਂ ਹੀ ਲਈ ਆਪਾਂ, ਲਿਆਏ ਵਾਲੇ ਬੰਦੇ ਤੋਂ, ਕੋਈ ਬਾਹਰੋਂ ਨਹੀਂ ਲਈ।
ਠੀਕ ਆ,
ਚੁਆਈ ਚੁਈ ਇੱਕ ਨੰਬਰ ਆ, ਕੋਈ ਜੇਰ ਭਾਰ ਦਾ ਆ, ਭਾਰ ਭੂਰ ਦਾ, ਕੋਈ ਭੂਰ ਸਰਲੇ ਦੀ ਗਰੰਟੀ ਆ।
ਠੀਕ ਆ। ਲਓ ਜੀ ਦੋਸਤੋ, ਬਾਈ ਦੇ ਦੱਸਣ ਮੁਤਾਬਕ ਇਹ ਤੀਜਾ ਸੂਆ ਕੱਦ ਕਾਠ ਠੀਕ ਹੈ ਇਹਦਾ, ਜਾਣੀ ਕਿ ਦਰਮਿਆਨੇ ਦੇ ਵਿੱਚ ਹੈ ਤੇ ਸਿੰਗ ਕੁੰਡੇ ਹੈਗੇ।
ਸਕੀਨੀ ਸਕੂਨੀ ਚੰਗੀ ਹੈ, ਝੋਲੀ ਪੱਲੇ ਦੀ ਇੱਕ ਨੰਬਰ ਹੈ ਝੋਟੀ। ਥੋੜੀ ਜਿਹੀ ਬਸ ਬੰਦੇ ਤੋਂ ਸਾਂਭ ਘੱਟ ਹੋਈ ਵੀ ਆ।
ਹਾਂ, ਸੰਭਾਲ ਘੱਟ ਹੋਈ ਵੀ ਹੈ ਨਾ।
ਹਾਂ, ਕੂਨੀ ਕਾਨੀ ਬਹੁਤ ਆ, ਗਾਂਗਾਂ ਵਾਂਗੂ ਲੇਵਾ, ਗਾਂਗਾਂ ਵਾਂਗੂ ਚੋਣ ਚਾਣ ਨੂੰ ਜਿਵੇਂ ਮਰਜ਼ੀ ਸੀਲ ਸਾਊ ਆ, ਹੱਥ ਹੁੱਥ ਲਾਈ ਚਲੋ, ਕੁਛ ਨਹੀਂ ਕਹਿੰਦੀ ਐ।
ਠੀਕ ਹੈ। ਲਓ ਦੋਸਤੋ, ਇਹ ਗੱਭਣ ਆ ਗਈ, ਕੁਛ ਕੁ ਦਿਨ ਲਿਜਾ ਸਕਦੀ ਹੈ। ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ,
ਹਾਂ, ਬਸ ਹੋ ਸਕਦਾ ਡੰਗ ਦਿਹਾੜੀ ਪਹਿਲਾਂ ਵੀ ਸੂਪਾਂ ਦਾ ਪਸ਼ੂ।
ਉੱਪਰ ਨੀਚੇ ਕਈ ਕੁ ਦਿਨ ਕਈ ਵਾਰੀ ਪਸ਼ੂ ਲੈ ਜਾਂਦਾ। ਬਾਕੀ ਸਿੰਗ ਸੁੰਗ ਕੁੰਡੇ ਹੈਗੇ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਦੀ ਕੰਡੀਸ਼ਨ ਆ ਉਹ ਤੁਹਾਡੇ ਸਾਹਮਣੇ ਆ। ਬਾਕੀ ਥਣ ਤੁਹਾਨੂੰ ਦੇਖ ਸਕਦੇ ਹੋ।
ਆ ਜਾ। ਇਹਦਾ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ।
ਹਾਂਜੀ
ਇਹਦਾ ਇੱਕ ਲੱਖ ਦਸ ਹਜ਼ਾਰ ਦੇ ਵਿੱਚ ਤੁਹਾਡਾ ਮਾਨਦਾਨ ਹੋ ਜਾਊਗਾ ਤੇ ਬਾਕੀ ਆ ਕੇ ਤਸੱਲੀ ਕਰ ਲਿਓ। ਉਸ ਤੋਂ ਬਾਅਦ ਲਾਸਟ ਦੇ ਝੋਟੀ ਆ ਗਈ ਹੈ ਨਾ, ਇਹ ਤਾਂ ਸੂਈ ਵੀ ਆ।
ਹਾਂਜੀ, ਇਹ ਸੂਈ ਵੀ ਆ, ਅੱਜ ਮੰਨ ਲਓ ਨੌਵਾਂ ਦਸਵਾਂ ਦਿਨ ਸੂਈ ਨੂੰ ਆ, ਬਾਰਾਂ ਲੀਟਰ ਦੁੱਧ ਤਿਆਰ ਹੈ, ਦੂਜਾ ਸੂਆ ਮਗਰ ਕੱਟਾ ਹੈ।
ਠੀਕ ਹੈ। ਠੀਕ ਹੈ। ਮਗਰ ਕੱਟਾ।
ਹਾਂਜੀ,
ਠੀਕ ਹੈ।
ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਚੋਂ ਮਾਨਤਾਨ ਹੋ ਜੂ,
ਠੀਕ ਹੈ। ਲਓ ਵੀ ਦੋਸਤੋ,
ਕੋਈ ਇਹਦਾ ਸਵਾ ਲੱਖ ਨਹੀਂ, ਕੋਈ ਡੇਢ ਲੱਖ ਨਹੀਂ,
ਬਾਰਾਂ ਲੀਟਰ ਦੁੱਧ ਤਿਆਰ ਹੈ ਤੇ ਤਸੱਲੀ ਅੱਜ ਤੁਸੀਂ ਫੁੱਲ ਕਰ ਸਕਦੇ ਹੋ।
ਜਮਾ ਚੋ ਕੇ ਤਸੱਲੀ ਕਰ ਸਕਦਾ। ਚੋਣ ਚਾਣ ਦੀ ਇੱਕ ਨੰਬਰ ਹੈ। ਉਹ ਹੱਕ ਪੁੱਤ ਆ ਜਾ।
ਇਹ ਕਿੰਨੇ ਦਾ ਦੱਸਿਆ ਸੂਈ ਨੂੰ?
ਇਹਨੂੰ ਅੱਜ ਨੌਵਾਂ ਦਸਵਾਂ ਦਿਨ ਆ ਬਾਈ।
ਨੌਵਾਂ ਦਸਵਾਂ ਦਿਨ ਸੂਈ ਨੂੰ ਹੈ ਇਹਨੂੰ। ਤੇ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਕੁਆਲਿਟੀ ਚੰਗੀ ਹੈ ਤੇ ਥਣਾਂ ਦਾ ਸਾਈਜ਼ ਵੀ ਵਧੀਆ ਹੈਗਾ,
ਜਿਹੜੇ ਆਪਣੇ ਭਾਅ ਤੂੰ ਐ ਮੰਨ ਲਾ ਵੀ ਇਸ ਭਾਅ ਲੋਕ ਟੋਕਰਾ ਨਹੀਂ ਦਿੰਦੇ, ਸਹੀ ਹੈ ਨਾ ਗੱਲ?
ਵੇਲ ਵੀ ਚੰਗੀ ਆ। ਸਹੀ ਗੱਲ ਆ, ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ।
ਹਾਂ, ਬੱਚੇ ਦਾ ਤਾਂ ਫਿਰ ਮੈਨੇ ਕਰਨੇ ਹੁੰਦਾ।
ਬਾਕੀ ਸਿੰਗ ਸੁੰਗ ਕੁੰਡੇ ਆ ਤੇ ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਹੈ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।
ਆ ਜਾ ਪੁੱਤ,
ਤੇ ਤਕਰੀਬਨ ਸਾਰੇ ਨਗ ਤੁਹਾਨੂੰ ਦਿਖਾਤੇ, ਕੱਲੀ ਕੱਲੀ ਦੀ ਡਿਟੇਲ ਲੈਤੀ।
ਉਹਨੇ ਮਾਰੋ ਵੱਛੀ ਦਾ ਰੱਸਾ ਗਲ ਚ ਪਾਈ ਬੈਠਾ।
ਜਿਹੜਾ ਵੀ ਨਗ ਤੁਹਾਨੂੰ ਪਸੰਦ ਆਉਂਦਾ ਇੱਥੇ ਆ ਜਾਇਓ, ਆਪਦੀ ਫੁੱਲ ਤਸੱਲੀ ਕਰ ਲਿਓ, ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।